ਮੰਤਰੀ ਚਰਨਜੀਤ ਚੰਨੀ ਜੀ ਲਗਾਤਾਰ ਬਿਆਨ ਦੇ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ 1 ਜੂਨ ਨੂੰ ਜਿਹੜੀ ਆ ਉਹ ਡਿੱਗ ਪਏਗੀ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਨੇ। ਇਹ ਸਰਕਾਰ ਨੂੰ ਨਾ ਤਾਂ ਬੀਜੇਪੀ ਦਾ ਲੋਟਸ ਆਪਰੇਸ਼ਨ ਡੇਗ ਸਕਿਆ, ਨਾ ਇਸ ਨੂੰ ਕੋਈ ਹੋਰ ਡੀਸਟੇਬਲਾਈਜ਼ ਕਰ ਸਕਿਆ। ਸਰਕਾਰ ਤਾਂ ਚੱਲ ਰਹੀ ਹੈ ਔਰ ਸਰਕਾਰ ਐਂ ਚੱਲੇਗੀ। ਪਰ ਮੈਂ ਚਰਨਜੀਤ ਚੰਨੀ ਜੀ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿਆਂ, ਤੁਹਾਡੇ ਪਾਪਾਂ ਦਾ ਘੜਾ ਉਹ ਭਰ ਚੁੱਕਿਆ ਹੈਗਾ। ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਘਪਲੇ ਕੀਤੇ, ਜਿਸ ਤਰੀਕੇ ਨਾਲ ਘੁਟਾਲੇ ਹੋਏ, ਜਿਸ ਤਰੀਕੇ ਨਾਲ ਪੂਰੀ ਦੁਨੀਆ ਨੇ ਦੇਖਿਆ, ਤੁਹਾਡੇ ਭਤੀਜੇ ਦੇ ਘਰੋਂ ਨਗਦੀ ਫੜੀ ਗਈ, ਇਹ ਗੱਲ ਸਪਸ਼ਟ ਆ। ਸਾਡੀ ਸਰਕਾਰ ਤਾਂ ਚੱਲੂਗੀ, ਮਾਨ ਸਾਹਿਬ ਦੀ ਸਰਕਾਰ ਤਾਂ ਚੱਲੂਗੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਚੱਲੂਗੀ, ਪਰ ਇਹ ਸਪਸ਼ਟ ਹੈਗਾ ਕਿ 1 ਜੂਨ ਤੋਂ ਬਾਅਦ ਤੁਸੀਂ ਜ਼ਰੂਰ ਗ੍ਰਿਫਤਾਰ ਹੋਵੋਗੇ ਆਪਣੇ ਘਪਲਿਆਂ ਕਾਰਨ ਔਰ ਆਪਣੇ ਸਕੈਮਾਂ ਕਾਰਨ। ਮੰਤਰੀ ਚਰਨਜੀਤ ਚੰਨੀ ਜੀ ਲਗਾਤਾਰ ਬਿਆਨ ਦੇ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਆ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ 1 ਜੂਨ ਨੂੰ ਜਿਹੜੀ ਆ ਉਹ ਡਿੱਗ ਪਏਗੀ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਸਿਪਾਹੀ ਨੇ। ਇਹ ਸਰਕਾਰ ਨੂੰ ਨਾ ਤਾਂ ਬੀਜੇਪੀ ਦਾ ਲੋਟਸ ਆਪਰੇਸ਼ਨ ਡੇਗ ਸਕਿਆ, ਨਾ ਇਸ ਨੂੰ ਕੋਈ ਹੋਰ ਡੀਸਟੇਬਲਾਈਜ਼ ਕਰ ਸਕਿਆ। ਸਰਕਾਰ ਤਾਂ ਚੱਲ ਰਹੀ ਹੈ ਔਰ ਸਰਕਾਰ ਐਂ ਚੱਲੇਗੀ। ਪਰ ਮੈਂ ਚਰਨਜੀਤ ਚੰਨੀ ਜੀ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿਆਂ, ਤੁਹਾਡੇ ਪਾਪਾਂ ਦਾ ਘੜਾ ਉਹ ਭਰ ਚੁੱਕਿਆ ਹੈਗਾ। ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਘਪਲੇ ਕੀਤੇ, ਜਿਸ ਤਰੀਕੇ ਨਾਲ ਘੁਟਾਲੇ ਹੋਏ, ਜਿਸ ਤਰੀਕੇ ਨਾਲ ਪੂਰੀ ਦੁਨੀਆ ਨੇ ਦੇਖਿਆ, ਤੁਹਾਡੇ ਭਤੀਜੇ ਦੇ ਘਰੋਂ ਨਗਦੀ ਫੜੀ ਗਈ, ਇਹ ਗੱਲ ਸਪਸ਼ਟ ਆ। ਸਾਡੀ ਸਰਕਾਰ ਤਾਂ ਚੱਲੂਗੀ, ਮਾਨ ਸਾਹਿਬ ਦੀ ਸਰਕਾਰ ਤਾਂ ਚੱਲੂਗੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਚੱਲੂਗੀ, ਪਰ ਇਹ ਸਪਸ਼ਟ ਹੈਗਾ ਕਿ 1 ਜੂਨ ਤੋਂ ਬਾਅਦ ਤੁਸੀਂ ਜ਼ਰੂਰ ਗ੍ਰਿਫਤਾਰ ਹੋਵੋਗੇ ਆਪਣੇ ਘਪਲਿਆਂ ਕਾਰਨ ਔਰ ਆਪਣੇ ਸਕੈਮਾਂ ਕਾਰਨ।